ਅਗਲੀ ਖਬਰ ਵੱਲ ਚਲੀਏ, ਆਪਣੇ ਗੁਆਂਢੀ ਮੁਲਕ ਕੈਨੇਡਾ ਤੋਂ ਆ ਰਹੀ ਹੈਗੀ ਆ। ਕਹਿੰਦੇ ਪਈ ਟਰੰਪ ਨੇ ਕਿਸ ਤਰ੍ਹਾਂ ਜਿਹੜੇ ਆ ਕੈਨੇਡਾ ਦੇ ਪ੍ਰਾਈਮ ਮਿਨਿਸਟਰ ਜਸਟਿਨ ਟਰੂਡੋ ਤੇ ਉੱਥੇ ਦੀ ਜਿਹੜੀ ਫਾਈਨੈਂਸ ਮਿਨਿਸਟਰ ਜਾਂ ਡਿਪਟੀ ਪ੍ਰਾਈਮ ਮਿਨਿਸਟਰ ਆ ਫਰੀਲੈਂਡ ਦੇ ਵਿੱਚ ਜੋ ਦਰਾੜ ਪਾਈ ਹੈਗੀ ਆ। ਕੈਨੇਡਾ ਦੀ ਫਾਈਨੈਂਸ ਮਿਨਿਸਟਰ ਫਰੀਲੈਂਡ ਨੇ ਕੱਲ ਰਿਜ਼ਾਈਨ ਦੇ ਦਿੱਤਾ ਜਾਂ ਉਸ ਤੋਂ ਧੱਕੇ ਦੇ ਨਾਲ ਲੈ ਲਿਆ ਗਿਆ, ਤੇ ਉਸ ਸੰਬੰਧ ਦੇ ਵਿੱਚ ਟਰੰਪ ਹੋਣਾ ਨੇ ਅੱਜ ਇੱਕ ਤੰਜ ਕੱਸਿਆ ਹੈਗਾ। ਕਹਿੰਦੇ ਵੀ ਜਿਹੜੀ 51ਵੀਂ ਸਟੇਟ ਆ ਉਹਦੇ ਗਵਰਨਰ ਜਸਟਿਨ ਟਰੂਡੋ ਦਾ ਜਿਹੜਾ ਫਾਈਨੈਂਸ ਮਿਨਿਸਟਰ ਆ ਉਹ ਰਿਜ਼ਾਈਨ ਕਰ ਗਿਆ ਆ। ਪੋਲੀਟੀਕੋ ਮੈਗਜ਼ੀਨ ਆ, ਉਹ ਕਹਿੰਦੇ ਵੀ ਇੱਕ ਤਰ੍ਹਾਂ ਦੇ ਨਾਲ ਇਹ ਲੱਗਦਾ ਆ ਵੀ ਟਰੰਪ 2 ਕੈਨੇਡਾ ਦੇ ਵਿੱਚ ਜਿਹੜਾ ਆਉਣ ਦੇ ਲਈ ਰਸਤਾ ਕਲੀਅਰ ਹੋ ਗਿਆ ਹੈਗਾ। ਉਹਨਾਂ ਦਾ ਕਹਿਣ ਦਾ ਮਤਲਬ ਇਹ ਆ ਵੀ ਜਿਹੜੇ ਕੰਜ਼ਰਵੇਟਿਵ ਪਾਰਟੀ ਦੇ ਪੀਅਰ ਪੋਲੀਵਰ ਆ, ਉਹ ਹੁਣ ਬਹੁਤ ਜਲਦੀ ਉੱਥੇ ਆ ਸਕਦੇ ਆ, ਕਿਉਂਕਿ ਜੇ ਫਾਈਨੈਂਸ ਮਿਨਿਸਟਰ ਜਾਂ ਡਿਪਟੀ ਪ੍ਰਾਈਮ ਮਿਨਿਸਟਰ ਰਿਜ਼ਾਈਨ ਕਰ ਗਿਆ ਤੇ ਹੋ ਸਕਦਾ ਕਿਸੇ ਟਾਈਮ ਜਸਟਿਨ ਟਰੂਡੋ ਵੀ ਐਨੀ ਟਾਈਮ ਰਿਜ਼ਾਈਨ ਕਰ ਦੇਣ ਤੇ ਉੱਥੇ ਦੁਬਾਰਾ ਕੀ ਇਲੈਕਸ਼ਨ ਹੋਵੇ। ਤੇ ਕੈਨੇਡਾ ਦੀ ਜਿਹੜੀ ਸਿਚੁਏਸ਼ਨ ਇਸ ਟਾਈਮ ਇਹ ਆ ਵੀ ਜਸਟਿਨ ਟਰੂਡੋ ਤੋਂ ਉਹਨਾਂ ਦੀਆਂ ਇਕਨੋਮਿਕ ਪਾਲਿਸੀਜ਼ ਨੂੰ ਲੈ ਕੇ ਕਾਫੀ ਲੋਕ ਔਖੇ ਹੈਗੇ ਆ। ਪਰ ਇਹ ਜਿਹੜਾ ਸਾਰਾ ਕੁਝ ਵਾਪਰਿਆ, ਜੋ ਪਿਛਲੇ ਦਿਨਾਂ ਦੇ ਵਿੱਚ ਟਰੰਪ ਉਹਨਾਂ ਦੀ ਮੀਟਿੰਗ ਵੀ ਹੋਈ ਸੀ ਟੈਰਿਫਸ ਨੂੰ ਲੈ ਕੇ, ਉਹਦੇ ਕਰਕੇ ਜਿਹੜਾ ਵਾਪਰਿਆ ਹੈਗਾ। ਜਿਹੜੀ ਕੈਨੇਡਾ ਦੀ ਡਿਪਟੀ ਪ੍ਰਾਈਮ ਮਿਨਿਸਟਰ ਫਰੀਲੈਂਡ ਆ, ਉਹ ਉਹਨਾਂ ਦਾ ਵਿਚਾਰ ਇਹ ਸੀ ਭਈ ਆਉਣ ਵਾਲੀਆਂ ਜਨਰੇਸ਼ਨਾਂ ਉਹ ਦੇਖਣਗੀਆਂ ਵੀ ਅਸੀਂ ਕਿਸ ਤਰ੍ਹਾਂ ਜਿਹੜਾ ਡੀਲ ਕੀਤਾ ਹੈਗਾ ਆਪਣੇ ਮੁਲਕ ਦੇ ਲਈ ਆਪਣੇ ਗੁਆਂਢੀ ਮੁਲਕ ਦੇ ਨਾਲ। ਜਿਹੜੇ ਪ੍ਰਾਈਮ ਮਿਨਿਸਟਰ ਆ ਉਹ ਥੋੜਾ ਮੇਰੇ ਖਿਆਲ ਨਾਲ ਟਰੰਪ ਉਹਨਾਂ ਨਾਲ ਰਲ ਕੇ ਚੱਲਣਾ ਚਾਹੁੰਦੇ ਸੀਗੇ। ਇਸ ਸਰੋਤੇ ਨੂੰ ਇਹ ਵੀ ਦੱਸਦੇ ਜਾਈਏ, ਇਹ ਉਸ ਟਾਈਮ ਦੇ ਉੱਤੇ ਵੀ ਸੀ ਜਦੋਂ ਪਿਛਲੀ ਵਾਰੀ ਜਿਹੜੀ ਟੈਰਿਫਸ ਲੱਗੇ ਸੀ ਜਾਂ ਜਿਹੜੀ ਨਵੀਂ ਤਿੰਨਾਂ ਮੁਲਕਾਂ ਦੀ ਆਰਗੇਨਾਈਜੇਸ਼ਨ ਬਣੀ ਸੀਗੀ, ਕੈਨੇਡਾ, US ਤੇ ਮੈਕਸੀਕੋ ਦੀ। ਸੋ ਨਵੰਬਰ 29 ਨੂੰ ਟਰੰਪ ਉਹਨਾਂ ਨੇ ਡਿਨਰ ਦੇ ਉੱਤੇ ਸੱਦਿਆ ਸੀਗਾ ਜਸਟਿਨ ਟਰੂਡੋ ਹੋਣਾ ਨੂੰ, ਤੇ ਉਸ ਟਾਈਮ ਦੇ ਉੱਤੇ ਉਹਨਾਂ ਨੇ ਵਾਅਦਾ ਵੀ ਕੀਤਾ ਸੀ ਵੀ ਰਲ ਕੇ ਚੱਲਾਂਗੇ। ਹਾਲਾਂਕਿ ਜੋ ਨੈਫਟਾ ਦੇ ਸੰਬੰਧ ਦੇ ਵਿੱਚ ਜਿਹੜੀਆਂ ਨੈਗੋਸ਼ੀਏਸ਼ਨਸ ਆ ਉਹ ਦੁਬਾਰਾ ਕੀ ਫੇਰ ਹੋਣੀਆਂ ਹੈਗੀਆਂ, ਤੇ ਆਉਣ ਵਾਲੇ ਕੁਝ ਦਿਨਾਂ ਦੇ ਵਿੱਚ ਕਾਫੀ ਵੱਡੀ ਜਿਹੜੀ ਹਲਚਲ ਆ ਉਹ ਕੈਨੇਡਾ ਦੀ ਜਿਹੜੀ ਪੋਲਿਟਿਕਸ ਆ ਉਹਦੇ ਵਿੱਚ ਵਾਪਰਨ ਜਾ ਰਹੀ ਹੈਗੀ ਆ।
ਜੀ।
ਅਗਲੀ ਖਬਰ ਵੱਲ ਚਲੀਏ, ਆਪਣੇ ਗੁਆਂਢੀ ਮੁਲਕ ਕੈਨੇਡਾ ਤੋਂ ਆ ਰਹੀ ਹੈਗੀ ਆ। ਕਹਿੰਦੇ ਪਈ ਟਰੰਪ ਨੇ ਕਿਸ ਤਰ੍ਹਾਂ ਜਿਹੜੇ ਆ ਕੈਨੇਡਾ ਦੇ ਪ੍ਰਾਈਮ ਮਿਨਿਸਟਰ ਜਸਟਿਨ ਟਰੂਡੋ ਤੇ ਉੱਥੇ ਦੀ ਜਿਹੜੀ ਫਾਈਨੈਂਸ ਮਿਨਿਸਟਰ ਜਾਂ ਡਿਪਟੀ ਪ੍ਰਾਈਮ ਮਿਨਿਸਟਰ ਆ ਫਰੀਲੈਂਡ ਦੇ ਵਿੱਚ ਜੋ ਦਰਾੜ ਪਾਈ ਹੈਗੀ ਆ। ਕੈਨੇਡਾ ਦੀ ਫਾਈਨੈਂਸ ਮਿਨਿਸਟਰ ਫਰੀਲੈਂਡ ਨੇ ਕੱਲ ਰਿਜ਼ਾਈਨ ਦੇ ਦਿੱਤਾ ਜਾਂ ਉਸ ਤੋਂ ਧੱਕੇ ਦੇ ਨਾਲ ਲੈ ਲਿਆ ਗਿਆ, ਤੇ ਉਸ ਸੰਬੰਧ ਦੇ ਵਿੱਚ ਟਰੰਪ ਹੋਣਾ ਨੇ ਅੱਜ ਇੱਕ ਤੰਜ ਕੱਸਿਆ ਹੈਗਾ, ਕਹਿੰਦੇ ਵੀ ਜਿਹੜੀ 51ਵੀਂ ਸਟੇਟ ਆ ਉਹਦੇ ਗਵਰਨਰ ਜਸਟਨ ਟਰੂਡੋ ਦਾ ਜਿਹੜਾ ਫਾਈਨੈਂਸ ਮਿਨਿਸਟਰ ਆ ਉਹ ਰਿਜ਼ਾਈਨ ਕਰ ਗਿਆ ਆ। ਪੋਲੀਟੀਕੋ ਮੈਗਜ਼ੀਨ ਆ, ਉਹ ਕਹਿੰਦੇ ਵੀ ਇੱਕ ਤਰ੍ਹਾਂ ਦੇ ਨਾਲ ਇਹ ਲੱਗਦਾ ਆ ਵੀ ਟਰੰਪ 2 ਕੈਨੇਡਾ ਦੇ ਵਿੱਚ ਜਿਹੜਾ ਆਉਣ ਦੇ ਲਈ ਰਸਤਾ ਕਲੀਅਰ ਹੋ ਗਿਆ ਹੈਗਾ। ਉਹਨਾਂ ਦਾ ਕਹਿਣ ਦਾ ਮਤਲਬ ਇਹ ਆ ਵੀ ਜਿਹੜੇ ਕੰਜ਼ਰਵੇਟਿਵ ਪਾਰਟੀ ਦੇ ਪੀਅਰ ਪੋਲੀਵਰ ਆ, ਉਹ ਹੁਣ ਬਹੁਤ ਜਲਦੀ ਉੱਥੇ ਆ ਸਕਦੇ ਆ, ਕਿਉਂਕਿ ਜੇ ਫਾਈਨੈਂਸ ਮਿਨਿਸਟਰ ਜਾਂ ਡਿਪਟੀ ਪ੍ਰਾਈਮ ਮਿਨਿਸਟਰ ਰਿਜ਼ਾਈਨ ਕਰ ਗਿਆ ਤੇ ਹੋ ਸਕਦਾ ਕਿਸੇ ਟਾਈਮ ਜਸਟਨ ਟਰੂਡੋ ਵੀ ਐਨੀ ਟਾਈਮ ਰਿਜ਼ਾਈਨ ਕਰ ਦੇਣ ਤੇ ਉੱਥੇ ਦੁਬਾਰਾ ਕੀ ਇਲੈਕਸ਼ਨ ਹੋਵੇ। ਤੇ ਕੈਨੇਡਾ ਦੀ ਜਿਹੜੀ ਸਿਚੁਏਸ਼ਨ ਇਸ ਟਾਈਮ ਇਹ ਆ ਵੀ ਜਸਟਨ ਟਰੂਡੋ ਤੋਂ ਉਹਨਾਂ ਦੀਆਂ ਇਕਨੋਮਿਕ ਪਾਲਿਸੀਜ਼ ਨੂੰ ਲੈ ਕੇ ਕਾਫੀ ਲੋਕ ਔਖੇ ਹੈਗੇ ਆ। ਪਰ ਇਹ ਜਿਹੜਾ ਸਾਰਾ ਕੁਝ ਵਾਪਰਿਆ, ਜੋ ਪਿਛਲੇ ਦਿਨਾਂ ਦੇ ਵਿੱਚ ਟਰੰਪ ਉਹਨਾਂ ਦੀ ਮੀਟਿੰਗ ਵੀ ਹੋਈ ਸੀ ਟੈਰਿਫਸ ਨੂੰ ਲੈ ਕੇ, ਉਹਦੇ ਕਰਕੇ ਜਿਹੜਾ ਵਾਪਰਿਆ ਹੈਗਾ। ਜਿਹੜੀ ਕੈਨੇਡਾ ਦੀ ਡਿਪਟੀ ਪ੍ਰਾਈਮ ਮਿਨਿਸਟਰ ਫਰੀਲੈਂਡ ਆ, ਉਹ ਉਹਨਾਂ ਦਾ ਵਿਚਾਰ ਇਹ ਸੀ ਭਈ ਆਉਣ ਵਾਲੀਆਂ ਜਨਰੇਸ਼ਨਾਂ ਉਹ ਦੇਖਣਗੀਆਂ ਵੀ ਅਸੀਂ ਕਿਸ ਤਰ੍ਹਾਂ ਜਿਹੜਾ ਡੀਲ ਕੀਤਾ ਹੈਗਾ ਆਪਣੇ ਮੁਲਕ ਦੇ ਲਈ ਆਪਣੇ ਗੁਆਂਢੀ ਮੁਲਕ ਦੇ ਨਾਲ। ਜਿਹੜੇ ਪ੍ਰਾਈਮ ਮਿਨਿਸਟਰ ਆ ਉਹ ਥੋੜਾ ਮੇਰੇ ਖਿਆਲ ਨਾਲ ਟਰੰਪ ਉਹਨਾਂ ਨਾਲ ਰਲ ਕੇ ਚੱਲਣਾ ਚਾਹੁੰਦੇ ਸੀਗੇ। ਇਸ ਸਰੋਤੇ ਨੂੰ ਇਹ ਵੀ ਦੱਸਦੇ ਜਾਈਏ, ਇਹ ਉਸ ਟਾਈਮ ਦੇ ਉੱਤੇ ਵੀ ਸੀ ਜਦੋਂ ਪਿਛਲੀ ਵਾਰੀ ਜਿਹੜੀ ਟੈਰਿਫਸ ਲੱਗੇ ਸੀ ਜਾਂ ਜਿਹੜੀ ਨਵੀਂ ਤਿੰਨਾਂ ਮੁਲਕਾਂ ਦੀ ਆਰਗੇਨਾਈਜੇਸ਼ਨ ਬਣੀ ਸੀਗੀ, ਕੈਨੇਡਾ, US ਤੇ ਮੈਕਸੀਕੋ ਦੀ। ਸੋ ਨਵੰਬਰ 29 ਨੂੰ ਟਰੰਪ ਉਹਨਾਂ ਨੇ ਡਿਨਰ ਦੇ ਉੱਤੇ ਸੱਦਿਆ ਸੀਗਾ ਜਸਟਨ ਟਰੂਡੋ ਉਹਨਾਂ ਨੂੰ, ਤੇ ਉਸ ਟਾਈਮ ਦੇ ਉੱਤੇ ਉਹਨਾਂ ਨੇ ਵਾਅਦਾ ਵੀ ਕੀਤਾ ਸੀ ਵੀ ਰਲ ਕੇ ਚੱਲਾਂਗੇ। ਹਾਲਾਂਕਿ ਜੋ ਨੈਫਟਾ ਦੇ ਸੰਬੰਧ ਦੇ ਵਿੱਚ ਜਿਹੜੀਆਂ ਨੈਗੋਸ਼ੀਏਸ਼ਨਸ ਆ ਉਹ ਦੁਬਾਰਾ ਕੀ ਫੇਰ ਹੋਣੀਆਂ ਹੈਗੀਆਂ, ਤੇ ਆਉਣ ਵਾਲੇ ਕੁਝ ਦਿਨਾਂ ਦੇ ਵਿੱਚ ਕਾਫੀ ਵੱਡੀ ਜਿਹੜੀ ਹਲਚਲ ਆ ਉਹ ਕੈਨੇਡਾ ਦੀ ਜਿਹੜੀ ਪੋਲਿਟਿਕਸ ਆ ਉਹਦੇ ਵਿੱਚ ਵਾਪਰਨ ਜਾ ਰਹੀ ਹੈਗੀ ਆ।
ਜੀ।